ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਸਾਰਿਆਂ ਦੇ? ਸਵਾਗਤ ਹੈ ਬਾਈ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਸੱਜਣ ਨਵੇਂ ਆਏ ਨੇ। ਤੇ ਆ ਗਏ ਜੀ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਸਵੇਰੇ ਸਵੇਰੇ ਆਇਆ ਹੁੰਦਾ, ਤਕਰੀਬਨ ਹੋ ਗਿਆ ਘੰਟਾ। ਦੂਈਆਂ ਮੋਟਰਾਂ ਤੇ ਗੇੜਾ ਮਾਰਿਆ ਤੇ ਹੁਣ ਆਏ ਸੀ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ, ਜਿੱਥੇ ਆਪਣਾ ਪੇਠਾ ਲੱਗਿਆ ਹੋਇਆ। ਤੇ ਪੇਠੇ ਨੂੰ ਪਾਣੀ ਲਾ ਰਿਹਾ ਹੁਣ, ਇਹ ਪਤਾ ਨਹੀਂ ਕਿੰਨਵਾਂ ਲਾ ਰਿਹਾ, ਚੌਥਾ, ਪੰਜਵਾਂ, ਛੇਵਾਂ। ਤੇ ਮਾਰੋ ਨਿਗਾਹ ਪੇਠੇ ਦੀ ਆਪਣੀ ਸਬਜ਼ੀ ਵਾਲੀ ਫਸਲ ਤੇ। ਇੱਕੋ ਹੀ ਸਪਰੇਅ ਕਰੀ ਸੀ ਉਸ ਦਿਨ, ਜਦ ਤਿੰਨ ਤਿੰਨ ਚਾਰ ਚਾਰ ਪੱਤੇ ਸੀ ਜਾਂ ਪੰਜ ਸੀ, ਤੇ ਹੁਣ ਬਾਬੇ ਦੀ ਕਿਰਪਾ ਨਾਲ ਪੱਤਿਆਂ ਦੀ ਗਿਣਤੀ ਕਾਫੀ ਵੱਧ ਗਈ। ਤੇ ਬਸ ਆ ਹੁਣ ਪਾਣੀ ਲੱਗੂਗਾ ਤੇ ਫਿਰ ਇਹਨੂੰ ਸਪਰੇਅ ਕਰਨੀ ਹੈ ਤਾਕਤ ਦੀ ਤੇ ਮੱਛਰ ਦੀ। ਚਿੱਟਾ ਚਿੱਟਾ ਜਿਹਾ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ ਸਬਜ਼ੀਆਂ ਤੇ, ਭੁੰਡੀਆਂ ਜਿਹਾ। ਦੇਖੋ ਕਾਲਾ ਮੱਛਰ ਵੀ ਬੈਠਾ ਵਿੱਚ, ਚਿੱਟਾ ਕਾਲਾ ਮੱਛਰ ਤੇ ਸੁੰਡੀ। ਪਹਿਲਾਂ ਪਹਿਲਾਂ ਹੀ ਸਪਰੇਆਂ ਹੁੰਦੀਆਂ, ਅੱਗੇ ਜਾ ਕੇ ਸਪਰੇਆਂ ਘੱਟ ਜਾਂਦੀਆਂ। ਪਹਿਲਾਂ ਵੀ ਮਤਲਬ ਕਿ ਦਸ ਬਾਰਾਂ ਦਿਨਾਂ ਬਾਅਦ ਸਪਰੇਅ ਹੁੰਦੀ ਹੈ, ਹੁਣ ਤਕਰੀਬਨ ਪੰਦਰਾਂ ਦਿਨ ਹੀ ਹੋ ਚੱਲੇ ਜੀ ਸਪਰੇਅ ਨੂੰ। ਤੇ ਅੱਜ ਪਾਣੀ ਲਾਉਣਾ ਸੀ, UREA ਲਾ ਕੇ ਪਾਣੀ ਲਾਤਾ। UREA ਵੀ ਕੋਈ ਖਾਸ ਨਹੀਂ ਲਾਇਆ ਆਪਾਂ, ਹਲਕਾ ਜਿਹੀ ਲਾਇਆ, ਕਿਉਂਕਿ ਜਿਹੜੀਆਂ ਚੌੜੇ ਪੱਤੇ ਵਾਲੀਆਂ ਸਬਜ਼ੀਆਂ ਹੁੰਦੀਆਂ, ਇਹਨਾਂ ਨੂੰ ਜਿਹੜੀ ਪੱਤੇ ਚੌੜੇ ਹੋਣ ਕਾਰਨ ਸੂਰਜ ਤੋਂ ਹੀ ਕਲੋਰੋਫਿਲ ਮਿਲ ਜਾਂਦੀ ਹੈ ਤੇ ਨਾਈਟ੍ਰੋਜਨ ਕਹਿ ਲਓ ਵੀ ਮਿਲ ਜਾਂਦੀ ਹੈ ਸੂਰਜ ਤੋਂ ਹੀ, ਲੋੜ ਨਹੀਂ ਪੈਂਦੀ ਬਾਹਲਾ ਯੂਰੀਏ ਦੀ। ਗਿਆਰਾਂ ਵਿੱਘੇ ਥਾਂ ਦੇ ਵਿੱਚ ਚਾਲੀ ਕੁ ਕਿੱਲੋ, ਅਠੱਤੀ ਕਿੱਲੋ UREA ਪਾਇਆ ਜੀ ਮੂਹਰੇ ਸੱਟਾ ਲਾ ਕੇ, ਜਿਵੇਂ ਤੁਸੀਂ ਵੀਡੀਓ 'ਚ ਦੇਖਿਆ। ਤੇ ਹੁਣ ਅੱਜ ਇਕੱਲਾ ਪਾਣੀ ਲਾਉਣਾ, ਹੁਣ ਉਹ ਤਾਕਤ ਦੀ ਸਪਰੇਅ ਕਰਨੀ ਹੈ ਜਿਬਰੈਲਿਕ ਐਸਿਡ ਦੀ, ਤੇ ਨਾਲ ਪਾਵਾਂਗੇ ਦਵਾਈਆਂ, ਸ਼ਾਮ ਨੂੰ ਕਰਾਂਗੇ ਸਪਰੇਅ। ਤੇ ਜੁੜੇ ਰਹੋ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤੇ ਅੱਜ ਇਹ ਮੋਟਰ ਵੀ ਪਾਉਣੀ ਹੈ ਇੱਕ, ਤੇ ਮੋਟਰ ਤੇ ਉਲਝਿਆਂ ਨੂੰ ਕਈ ਦਿਨ ਹੋ ਗਏ। ਅੱਜ ਮੇਰਾ ਖਿਆਲ ਹੈ ਵੀ ਤੀਜਾ ਦਿਨ ਹੈ ਲਗਾਤਾਰ ਹੀ। ਪਰਸੋਂ ਪਹਿਲਾਂ ਪਾਈ, ਕੱਢੀ ਪਾਈ, ਕੱਲ੍ਹ ਫੇਰ ਕੱਢੀ, ਅੱਜ ਫੇਰ ਪਾਉਣੀ ਹੈ। ਤੇ ਦੇਖਦੇ ਹਾਂ ਵੀ ਕੀ ਬਣਦਾ। ਤੇ ਹੁਣ ਜਾਣਾ ਆਪਾਂ ਉੱਥੇ ਬੜੀ ਮੋਟਰ ਤੇ, ਉੱਥੇ ਆਉਣਗੇ ਮਿਸਤਰੀ ਤੇ ਮੋਟਰ ਵੀ ਆਪਾਂ ਪਾਵਾਂਗੇ, ਨਾਲ ਦਿਖਾਉਂਦੇ ਰਹਾਂਗੇ ਵੀ ਪਲਾਸਟਿਕ ਦੀ ਡਿਲੀਵਰੀ ਆ ਆਪਣੇ ਪਾਈ ਹੋਈ। ਚਲੋ ਉੱਧਰ ਚੱਲਦੇ ਹਾਂ। ਕੁਛ ਅੱਜ ਪਨੀਰੀ ਭਿਉਂਤੀ ਵੀ ਆ ਪੰਦਰਾਂ ਸੌ ਨੌ ਦੀ, ਤੇ ਕੁਛ ਦੋ ਤਿੰਨ ਦਿਨ ਪਹਿਲਾਂ ਰਲਾਈ ਹੈ, ਤੇ ਕੁਛ ਵੱਡੀ ਵੱਡੀ ਤੋਈ ਕਰ ਗਈ। ਉਹਦੇ ਵਿੱਚ UREA ਵੀ ਪਾਉਣਾ, ਅੱਜ ਸ਼ਾਮ ਨੂੰ ਪਾਵਾਂਗੇ। ਪਹਿਲੀ ਪਨੀਰੀ 'ਚ ਪਾਤਾ ਕੱਲ੍ਹ ਸ਼ਾਮ ਨੂੰ ਦੂਜਾ UREA.
ਤੇ ਇੱਕ ਚੀਜ਼ ਹੋਰ, ਜਿਹੜਾ ਸਬਜ਼ੀਆਂ ਦੇ ਵਿੱਚ ਮੇਨ ਪ੍ਰੋਬਲਮ ਹੈ ਵਾਇਰਸ ਦੀ। ਆਹ ਦੇਖੋ, ਆਹ ਬੂਟੇ ਆਲੇ ਦੁਆਲੇ ਵਾਲੇ ਕਿਵੇਂ ਖੜ੍ਹੇ ਨੇ। ਆਹ ਬੂਟੇ ਦੀ ਵੀ ਟੌਰ ਦੇਖ ਲਓ, ਆਹ ਬੂਟੇ ਦੀ ਵੀ ਟੌਰ ਦੇਖ ਲਓ ਤੇ ਆਹ ਬੂਟਾ ਵੀ ਦੇਖ ਲਓ। ਇਹ ਹੈਗਾ ਵਾਇਰਸ ਵਾਲਾ ਬੂਟਾ। ਇਹ ਬੂਟਾ ਆਪਾਂ ਰਹਿਣ ਨਹੀਂ ਦਿੰਦੇ, ਇਹਨੂੰ ਆਪਾਂ ਪੱਟ ਲੈਂਦੇ ਹਾਂ। ਪੱਟ ਕੇ ਬਸ ਖੇਤ ਤੋਂ ਬੜੀ ਦੂਰ ਦੱਬ ਦਾਂਗੇ ਰੇਤੇ 'ਚ। ਤੇ ਵਾਇਰਸ ਵਾਲਾ ਬੂਟਾ ਨਹੀਂ ਚਾਹੀਦਾ। ਆ ਜਾਂਦੇ ਆ, ਹੋ ਜਾਂਦਾ ਹਰੇਕ ਚੀਜ਼ ਦਾ ਵਾਇਰਸ ਜਾਂ ਕਹਿ ਲਓ ਵੀ ਪ੍ਰੋਬਲਮ ਹਰੇਕ ਚੀਜ਼ 'ਚ ਆਉਂਦੀ ਆ। ਤੇ ਬਾਬੇ ਦੀ ਕਿਰਪਾ ਨਾਲ ਪੂਰੀ ਹਰੇਵਾਈ ਮਾਰਨ ਲੱਗ ਗਈ, ਬੇਲਾਂ ਜਿਹੜੀਆਂ ਵੱਟਾਂ ਦੇ ਉੱਪਰ ਦਿਖਣ ਲੱਗ ਗਈਆਂ। ਜਿਵੇਂ ਮੈਂ ਪਹਿਲਾਂ ਕਹਿੰਦਾ ਹੁੰਦਾ ਵੀ ਸਬਜ਼ੀ ਵਾਲਾ ਕੰਮ ਕੋਈ ਬਾਹਲਾ ਔਖਾ ਵੀ ਨਹੀਂ, ਪਰ ਜੇ ਕਰਨਾ ਫਿਰ ਬਾਈ ਕਰਨ ਵਾਲਿਆਂ ਨੂੰ ਸੌਖਾ ਹੀ ਲੱਗਦਾ, ਜਿਹੜੇ ਡਰੀ ਜਾਂਦੇ ਨੇ ਉਹਨਾਂ ਨੂੰ ਔਖਾ ਲੱਗਦਾ। ਪਰ ਆਪਾਂ ਨੂੰ ਬਾਬੇ ਦੀ ਕਿਰਪਾ ਨਾਲ ਸੌਖਾ ਲੱਗਦਾ। ਕਣਕ ਵੱਢ ਕੇ ਪੇਠਾ ਤੇ ਕੱਦੂ ਲਾ ਲੈਂਦੇ ਹਾਂ ਤੇ ਉਦੋਂ ਬਾਅਦ ਤੇ ਉਦੋਂ ਬਾਅਦ ਫਿਰ ਆਪਾਂ ਜੀਰੀ ਲਾ ਲੈਂਦੇ ਹਾਂ ਜੀ, ਬਾਸਮਤੀ ਵੀ ਲਾ ਲੈਂਦੇ ਹਾਂ, ਪੀ ਆਰ ਇੱਕ ਸੌ ਛੱਬੀ ਵੀ ਲਾ ਲੈਂਦੇ ਹਾਂ। ਵਧੀਆ ਹੋ ਜਾਂਦੀ ਆ ਟਾਈਮ ਨਾਲ ਤੇ ਚਲੋ ਝਾੜ ਵੀ ਵਧੀਆ ਹੋ ਜਾਂਦਾ, ਕਿਉਂਕਿ ਉਹ ਬੀਜ ਜਿਹੜੇ ਉਹ ਪਛੇਤੇ ਲੱਗ ਕੇ ਹੀ ਕਾਮਯਾਬ ਨੇ। ਚਲੋ ਪਾਣੀ ਤਿੰਨ ਜਗ੍ਹਾ ਛੱਡਤਾ ਆਪਾਂ ਨੇ ਪੇਠੇ ਨੂੰ। ਚੱਲੀਏ ਹੁਣ ਉੱਧਰਲੀ ਮੋਟਰ ਤੇ, ਬੜੀ ਮੋਟਰ ਤੇ ਪਹੁੰਚ ਗਏ ਜੀ ਆਪਾਂ। ਬੜੀ ਮੋਟਰ ਕਹਿ ਦਿੰਦੇ ਹਾਂ ਅਸੀਂ, ਟਿੱਬਿਆਂ ਵਾਲੀ ਕਹਿ ਦਿੰਦੇ ਹਾਂ। ਤੇ ਪੰਦਰਾਂ ਜ਼ੀਰੋ ਨੌ ਬਾਸਮਤੀ ਦੀ ਪਨੀਰੀ। ਪਾਣੀ ਅੱਜ ਲਾਇਆ, ਕੱਲ੍ਹ ਲਾਇਆ ਨਹੀਂ ਸੀ। ਕੱਲ੍ਹ ਮੋਟਰ ਖੋਲ੍ਹ ਲਈ ਆਪਾਂ ਨੇ ਤੇ ਉਹਦੇ ਕਰਕੇ ਪਾਣੀ ਲਾਈਟ, ਉਹ ਮੋਟਰ ਦੀ ਲਾਈਟ ਚਲੀ ਗਈ ਸੀ ਟਾਈਮ ਤੋਂ ਪਹਿਲਾਂ ਹੀ। ਤੇ ਅੱਜ ਹੁਣ ਸੋਨੀ ਭਰ ਕੇ ਗਿਆ ਪਨੀਰੀ ਤੇ ਹੁਣ ਇਹਦਾ ਪਾਣੀ ਕੱਢ ਦਿੰਦੇ ਹਾਂ ਜੀ ਬਾਹਰ। ਥੋੜ੍ਹੀ ਹਵਾ ਅੱਜ ਪੂਰੇ ਦੀ ਤੇਜ਼ ਚੱਲ ਰਹੀ ਹੈ, ਕੱਲ੍ਹ ਵੀ ਤੇਜ਼ ਚੱਲਦੀ ਸੀ। ਉਹ ਉੱਥੇ ਥੋੜ੍ਹਾ ਜਿਹਾ ਫੂਸ ਇਕੱਠਾ ਹੋ ਗਿਆ ਖੂੰਜੇ 'ਚ, ਉਹ ਵੀ ਕੱਢਣਾ ਬਾਹਰ। ਇੱਧਰੋਂ ਪਾਣੀ ਖੋਲ੍ਹ ਦੇ ਇੱਥੋਂ, ਨਾਲ ਤਾਂ ਫੂਸ ਨਿਕਲ ਜੂਗਾ। ਅਜੇ ਥੋੜ੍ਹਾ ਠਹਿਰ ਕੇ ਖੋਲ੍ਹਾਂਗੇ ਇਹਦਾ, ਇਹਦਾ ਕੱਢ ਦੇ। ਆਹ ਤਾਂ ਤਕਰੀਬਨ ਸਾਰੀ ਤੂਈਆਂ ਮਾਰ ਗਈ, ਪਾਣੀ ਕਾਫੀ ਜ਼ਿਆਦਾ ਤੇ ਇੱਧਰਲੇ ਪਾਸੇ ਇਕੱਠਾ ਹੋ ਗਿਆ। ਚਲੋ ਇਹਦਾ ਪਾਣੀ ਕੱਢਤਾ ਪਨੀਰੀ ਦਾ। ਕੱਲ੍ਹ ਵੀ ਨਹੀਂ ਭਰੀ ਪਨੀਰੀ, ਪੂਰੀ ਵਧੀਆ ਹੋ ਗਈ। ਸ਼ਾਮ ਨੂੰ ਪਾਵਾਂਗੇ ਇਹਦੇ 'ਚ UREA. ਤੇ ਤਿੰਨ ਜਗ੍ਹਾ ਤੋਂ ਪਾਣੀ ਕੱਢਤਾ, ਇੱਕ ਜਗ੍ਹਾ ਉੱਥੋਂ ਵੀ ਖੋਲ੍ਹਦੇ ਵਿਚਾਲੋਂ, ਚਾਰ ਜਗ੍ਹਾ ਪਾਣੀ ਬਿਲਕੁਲ ਸਾਫ਼ ਹੋ ਜੇ, ਨਿਕਲ ਜਾਵੇ। ਇੱਕ ਇਹਦਾ ਨੱਕਾ ਬੰਦ ਕਰ ਦੇ, ਨਾਲੇ ਖਾਲ ਦਾ ਪਾਣੀ ਵੀ ਨਿਕਲੂਗਾ ਫਿਰ। ਬਾ ਉੱਪਰ ਉੱਪਰੋਂ ਕੱਢੀ, ਜ਼ਿਆਦਾ ਡੂੰਘਾ ਕੱਢੇਗਾ ਤਾਂ ਫਿਰ ਪਨੀਰੀ ਬਾਹਰ ਆ ਜਾਂਦੀ ਹੈ। ਹੁਣ ਤਾਂ ਚਲੋ ਜੜ ਲਾ ਗਈ ਤੇ ਹੁਣ ਤਾਂ ਚਲੋ ਕਾਫੀ ਵੱਡੀ ਹੋ ਗਈ, ਹੁਣ ਨਹੀਂ ਨਿਕਲਦੀ ਹੈਗੀ। ਪਹਿਲਾਂ ਪਨੀਰੀ ਨਿਕਲ ਗਈ ਥੋੜ੍ਹੀ ਜਿਹੀ, ਜਦੋਂ ਪਹਿਲਾਂ ਪਹਿਲਾਂ ਪਾਣੀ ਕੱਢਦੇ ਹੁੰਦੇ ਆ। ਤੇ ਬਸ ਹੁਣ ਆਹ ਨੱਕਾ ਲਾ ਕੇ ਪਾਣੀ ਇਹਦਾ ਨਿਕਲ ਜੂਗਾ, ਬਿਲਕੁਲ ਸਾਫ਼ ਹੋ ਜੂ। ਜਿਵੇਂ ਮੈਂ ਪਹਿਲਾਂ ਦੱਸਿਆ, ਸ਼ਾਮ ਨੂੰ ਪਾਵਾਂਗੇ ਇਹ 'ਚ ਹਲਕਾ ਜਿਹਾ UREA. ਇਹ ਪੰਦਰਾਂ ਸੌ ਨੌ ਪਹਿਲਾਂ ਦੀ ਹੈ ਚੌਦਾਂ ਤਰੀਕ ਦੀ, ਆਹ ਸਤਾਰਾਂ ਦੀ ਆ, ਇੱਕ ਅੱਜ ਭਿਉਂਤੀ, ਕੱਲ੍ਹ ਨੂੰ ਰਲ ਅੱਜ ਭਿਉਂਤੀ, ਕੱਲ੍ਹ ਨੂੰ ਸ਼ਾਮ ਨੂੰ ਰਲਾਵਾਂਗੇ। ਤੇ ਬਸ ਆਹ ਕਿਆਰੀ ਤਿਆਰ ਕਰਦੇ ਹਾਂ ਅੱਜ, ਕੱਲ੍ਹ ਨੂੰ ਕਰ ਲਾਂਗੇ। ਅੱਜ ਆਹ ਕਿਆਰੀ ਤਿਆਰ ਕਰਦੇ ਹਾਂ, ਕਿਆਰੀ ਇਹ ਪੰਦਰਾਂ ਸੌ ਨੌ ਇਹ ਵੀ ਲਾਵਾਂਗੇ, ਰਲਾਵਾਂਗੇ ਪਨੀਰੀ। ਸਬਜ਼ੀ ਭਾਜੀ ਭਰ ਗਿਆ ਸਾਨੂੰ। ਤੇ ਇੱਧਰ ਕੱਦੂਆਂ ਦੀਆਂ ਬੇਲਾਂ ਇਹ ਵੀ ਲੱਗ ਗਈਆਂ ਚੌਥਾ ਪੱਤਾ ਕੱਢਣ, ਕੱਦੂ ਵੀ ਵਾਹਵਾ ਹਰੇ ਹੋ ਗਏ। ਕਿਤੇ ਕਿਤੇ ਦੋ ਦੋ ਵੀ ਲੱਗ ਗਈਆਂ ਹੁੰਦੀਆਂ ਉੱਤੇ। ਬਸ ਇਹ ਵੀ ਹੁਣ ਇੱਧਰ ਨੂੰ ਤਾਂ ਸ਼ਾਇਦ ਕੈਮਰੇ 'ਚ ਨਾ ਦਿਖਦੀਆਂ ਹੁਣ, ਜਦੋਂ ਇੱਧਰ ਨੂੰ ਦੇਖਾਂਗੇ ਫੇਰ ਦਿਖਣਗੇ। ਹਾਂ ਜੀ ਹਰਪ੍ਰੀਤ, ਕਿਵੇਂ ਆ? ਸਤਿ ਸ੍ਰੀ ਅਕਾਲ, ਠੀਕ ਹੋ? ਕੈ ਦਿਨ ਹੋ ਗਏ ਉਰੀ ਫਿਰਦੇ ਨੂੰ, ਚਲਾ ਦਿਓ ਹੁਣ। ਕਦੇ ਕੱਢ ਲੈਂਦੇ ਇੱਕੇ ਮੋਟਰ, ਕਦੇ ਉਹੀ ਪਾ ਲੈਂਦੇ ਹੋ, ਕਦੇ ਕੱਢ ਲੈਂਦੇ ਹੋ, ਕਦੇ ਪਾ ਲੈਂਦੇ ਹੋ। ਲਾਤੀ ਸਟੇਜ ਹੋ ਗਿਆ ਟਾਈਮ ਦਾ ਥੋੜ੍ਹਾ ਹੀ ਲੱਗ
ਉਹ ਵੀ ਨੀ ਜੁੱਤੀ ਜੇ ਕੱਲ ਉਧਰ ਉਹ ਆ ਕੇ ਇੱਕ ਵਜੇ ਕਹਿੰਦੇ ਇਹ ਕੱਢ ਲਿਆਓ, ਕਹਿੰਦੇ ਫਿਰ ਇਹਨੂੰ ਪਾਇਆ ਉਹ ਉਹ ਫਿਰ ਉਹਨੇ ਵਿੱਚ ਕੁ ਦੇ ਕੇ ਫਿਰ ਪੁਰਾਣੀ ਉਹ ਉਹ ਹੋਰ ਲੈ ਕੇ ਫਿਰ ਬੰਨੀ ਪਈ ਤੇ ਉੱਥੇ ਵੀਹ ਦੀ ਮੋਟਰ ਟੈਕਸ ਨੂੰ ਦੀ।
ਇਹ ਤਾਂ ਉਵੇਂ ਹੈਰਾਨ। ਤਾਰ ਤੇ ਨਾ ਟਰੈਕਟਰ ਚਾੜੀ ਜਾਵੇ ਗੋਲਡੀ, ਪਿੱਛੇ ਟਰਾਂਸਫਾਰਮਰ ਆ, ਟਰਾਂਸਫਾਰਮਰ ਚ ਨਾ ਮਾਰੀ ਉਵੇਂ ਦੁਪਹਿਰੇ ਦਿਨ ਦੇ ਤੜਕੇ ਜਿੰਦਾ ਪਾਈ ਫਿਰਦਾ ਬੱਟਾਂ ਵਾਲਾ। ਟਰੈਕਟਰ ਦੂਜਾ ਵੀ ਆ ਗਿਆ। ਚਲੋ ਪਾ ਲਈਏ ਜੀ ਮੋਟਰ ਹੁਣ। ਲਓ ਜੀ ਬਾਈ, ਚਲਾ ਕੇ ਮੋਟਰ ਪਾ ਕੇ ਚਲਾਤੀ ਬਾਬੇ ਦੀ ਕਿਰਪਾ ਨਾਲ। ਵੀਹ ਦੀ ਮੋਟਰ ਆਪਣੀ ਹੈ, ਪੰਜ ਇੰਚੀ ਪਾਈਪ ਆ। ਤੇ ਮੋਟਰ ਚਲਾਤੀ ਐਨ ਥੋੜ੍ਹਾ ਜਿਹਾ ਪੈਪ ਉਰੋਂ ਲੀਕ ਹੋ ਗਿਆ, ਪਾਣੀ ਵੱਧ ਗਿਆ। ਪਹਿਲਾਂ ਮੋਟਰ ਦਾ ਪਾਣੀ ਘੱਟ ਸੀ ਤੇ ਹੁਣ ਵੱਧ ਗਿਆ। ਹੁਣ ਗਿਆ ਹੋ ਦੂਈ ਮੋਟਰ ਬਦਲਣ। ਇੱਧਰੋਂ ਜਿਹੜੀ ਮੋਟਰ ਕੱਢੀ ਆ ਉਹ ਦੂਈ ਮੋਟਰ ਪਾਉਣੀ ਆ, ਉਹ ਪਰਲੇ ਮੋਟਰ ਦਾ, ਆਹ ਮੋਟਰ ਤੇ ਟਰਾਂਸਫਾਰਮ ਵਾਲੀ ਤੇ ਦੋਨੇ ਮੋਟਰਾਂ ਆਪਣੀਆਂ ਨੇ, ਉਹ ਪਰਲੀ ਮੋਟਰ ਤੇ ਪਾਉਣੀ ਆ ਜਿਹੜੀ ਇੱਥੋਂ ਕੱਢੀ ਆ ਮੋਟਰ। ਹੁਣ ਉੱਥੇ ਚੱਲਦੇ ਆ ਜੀ, ਉੱਥੇ ਬਦਲ ਲੈਣਗੇ ਮੋਟਰ ਉਹ ਮੁੰਡੇ ਮਿਸਤਰੀ ਨੇ ਦੋਨੇ। ਬੱਬੀ ਦੀ ਦੁਕਾਨ ਤੇ ਲੱਗੇ ਹੋਏ ਨੇ। ਬੱਬੀ ਆ ਮੁੰਡਾ ਕਾਕੜੇ ਵਾਲਾ, ਕਾਕੜੇ ਵਾਲਾ ਬੱਬੀ ਜਿਹੜਾ ਆਪਣਾ ਮਿੱਤਰ ਵੀ ਆ, ਤੇ ਉਹਦੀ ਦੁਕਾਨ ਹੈ M G submersible, Malerkotla road, Amargarh, Langrian ਪਿੰਡ ਕਹਿ ਲਓ। ਤੇ ਆਪਾਂ ਉਹ ਤੋਂ ਹੀ ਕੰਮ ਕਰਵਾਉਂਦੇ ਹਾਂ, ਉਹਦੇ ਮੁੰਡੇ ਨੇ ਉਹ ਕੰਮ ਕਰ ਦੇਣਗੇ ਉਹ ਮੋਟਰ ਦਾ। ਤੇ ਆਪਾਂ ਜਾਣਾ ਉੱਧਰ ਪੇਠੇ ਵਾਲੀ ਮੋਟਰ ਚੱਲਦੀ ਹੈ, ਉੱਧਰ ਵੀ ਗੇੜਾ ਮਾਰ ਕੇ ਆਉਣਾ ਵੀ ਪੇਠਾ ਭਰ ਗਿਆ ਕਿ ਨਹੀਂ, ਉਹ ਵੀ ਦੇਖਣਾ ਜੀ।
ਦੁਬਾਰੇ ਫੇਰ ਆ ਗਏ ਪੇਠੇ ਵਾਲੀ ਮੋਟਰ ਤੇ। ਦੁਪਹਿਰ ਦੇ ਤਕਰੀਬਨ ਬਾਰਾਂ ਵੱਜ ਗਏ ਜੀ। ਕਿਆਰੀਆਂ ਪੂਰੀਆਂ ਫੁੱਲ ਹੋ ਗਈਆਂ ਖਾਲੀਆਂ ਤੇ ਕਿਤੇ ਕਿਤੇ ਐਂ ਟੁੱਟਣ ਵਾਲਾ ਵੀ ਹੋਇਆ ਖੜਾ ਪਾਣੀ। ਖਾਲੀਆਂ ਪੂਰੀਆਂ ਫੁੱਲ ਹੋ ਗਈਆਂ ਤੇ ਗੇੜਾ ਮਾਰ ਲਈ ਇੱਕ ਵਾਰੀ ਸਾਰੀਆਂ ਖਾਲੀਆਂ ਤੇ ਨਿਗਾਹ ਵੱਜ ਜੂ, ਤਾਂ ਫਿਰ ਉਸ ਤੋਂ ਬਾਅਦ ਫਿਰ ਆਪਾਂ ਮੋਟਰ ਬੰਦ ਕਰ ਦਿਆਂਗੇ। ਲਓ ਜੀ, ਸਾਰੀਆਂ ਖਾਲੀਆਂ 'ਚ ਬੰਦ ਹੋ ਗਿਆ ਆਪਣਾ ਪਾਣੀ, ਘੁੰਮ ਗਿਆ ਤੇ ਹੁਣ ਆਪਾਂ ਮੋਟਰ ਕਰ ਦਈਏ ਬੰਦ। ਰਾਜੂ ਵੀ ਨਾਲ ਆਇਆ ਹੋਇਆ। ਰਾਜੂ, ਮੋਟਰ ਬੰਦ ਕਰ ਦੇ, ਆਹ ਖਾਲੀਆਂ ਪਾਣੀ ਘੁੰਮ ਗਿਆ। ਉਹ ਭਾਵੇਂ ਲੰਘ ਜਾ ਲਵੋ ਦੀ ਪਰਲੀਆਂ ਖਾਲੀਆਂ ਦੇਖ ਲੈ, ਮੋਟਰ ਬੰਦ ਕਰ ਦੇ। ਲਓ ਜੀ, ਬਾਬੇ ਦੀ ਕਿਰਪਾ ਨਾਲ ਭਰ ਗਿਆ ਆਪਣਾ ਪੇਠਾ ਤੇ ਬਸ ਉਧਰ ਨਾਲੇ ਕੰਮ ਹੋ ਗਿਆ, ਨਾਲੇ ਇੱਧਰ ਕੰਮ ਹੋ ਗਿਆ। ਤੇ ਟਾਈਮ ਤਾਂ ਥੋੜਾ ਹੀ ਚੱਲਦਾ, ਦੋ ਘੰਟੇ ਹੀ ਲੱਗਦੇ ਆ ਭਰਨ ਨੂੰ। ਬਸ ਭਰ ਗਈਆਂ ਸਾਰੀਆਂ ਖਾਲੀਆਂ ਪੂਰੀਆਂ ਵਧੀਆ, ਐਨ ਸੇਮ ਚੜ ਗਈ ਪੇਠੇ ਨੂੰ। ਆਹ ਖੇਤ 'ਚ ਮੋਥਾ ਬਾਹਲਾ ਹੋਣ ਲੱਗ ਗਿਆ, ਮੁਰਕ ਕਹਿ ਜਾਂਦਾ ਕੋਈ, ਮੋਥਾ ਕਹਿ ਜਾਂਦਾ। ਇਹ ਹਰਾ ਚਾਰੇ ਵਾਸਤੇ ਅੱਗੇ ਰੱਖ ਦਿੰਦੇ ਹਰੇ ਚਾਰੇ ਵਾਸਤੇ, ਪਰ ਇਸ ਵਾਰੀ ਇਹਨੂੰ ਹਰੇ ਵਾਸਤੇ ਨਹੀਂ ਰੱਖਦੇ ਹੈਗੇ, ਹੁਣ ਇਹਨੂੰ ਜੀਰੀ ਲਾਵਾਂਗੇ ਜੀ ਇੱਥੇ। ਹੁਣ ਚੱਲੀਏ ਆਪਾਂ ਘਰ ਨੂੰ, ਸ਼ਾਮ ਨੂੰ ਬਣਾਵਾਂਗੇ ਵੀਡੀਓ। ਹੁਣ ਧੁੱਪ ਵਾਹਵਾ ਜ਼ਿਆਦਾ ਹੋ ਗਈ, ਲੋ ਚੱਲਣ ਲੱਗ ਜੂ ਫਿਰ। ਫਿਰ ਹੁਣ ਆਰਾਮ ਕਰਾਂਗੇ ਜਾ ਕੇ, ਸਵੇਰੇ ਸਾਜਰੇ ਦੇ ਆਏ ਹੋਏ ਆ ਖੇਤਾਂ 'ਚ। ਹਾਂਜੀ ਬਾਈ, ਪਹੁੰਚ ਗਏ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੌਸਮ ਗਰਮੀ ਵਾਲਾ ਬਹੁਤ ਜ਼ਿਆਦਾ ਤੇ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ। ਅਸੀਂ ਆ ਗਏ ਸੀਗੇ ਤਕਰੀਬਨ ਪੌਣੇ ਕੁ ਪੰਜ ਵਜੇ। ਹੁਣ ਲੱਗਿਆ ਸਪਰੇਅ ਕਰਨ ਤੇ ਪੰਪ ਤਾਂ ਪੰਜ ਛੇ ਕੀ ਹੋਣੇ ਹੁੰਦੇ ਆ। ਤੇ ਉੱਧਰ ਰਾਜੂ ਲੱਗਿਆ ਸਪਰੇਅ ਕਰਨ, ਮੈਂ ਵੀ ਲੱਗੂੰਗਾ। ਅੱਜ ਸਵੇਰੇ ਪੇਠੇ ਨੂੰ ਪਾਣੀ ਛੱਡਿਆ ਸੀ, ਬਿਲਕੁਲ ਖਾ ਗਈਆਂ ਖਾਲੀਆਂ, ਕਿਸੇ ਵੀ ਖਾਲੀ 'ਚ ਕੋਈ ਪਾਣੀ ਨਹੀਂ ਹੈਗਾ। ਤੇ ਦੂਜੀ ਗੱਲ ਇਹ ਆ ਵੀ ਸੇਮ ਸਾਰੀਆਂ ਖਾਲੀਆਂ ਨੂੰ ਆ ਗਈ, ਵਿੱਚ ਇਕੱਲੀ ਕਣਕ ਕਰੀ ਹੋਈ ਹੈ, ਇਹਨੇ ਆਪਣੇ ਆਪ ਖਤਮ ਹੋ ਜਾਣਾ ਥੋੜ੍ਹੇ ਦਿਨਾਂ ਬਾਅਦ। ਤੇ ਨਾਲ ਨਾਲ ਜੀਰੀ ਦੀ ਤਿਆਰੀ ਹੋਈ ਪਈ ਆ। ਜੀਰੀ ਦੀ ਤਿਆਰੀ ਮਤਲਬ ਕਿ ਵੱਟਾਂ ਜੀਰੀ ਵਾਲੀਆਂ ਬਣਾਉਣੀਆਂ ਪੈਂਦੀਆਂ ਸਬਜ਼ੀ ਵਾਲੇ ਉਹ 'ਚ, ਫਿਰ ਅੱਗੇ ਜਾ ਕੇ ਬੇਲਾਂ ਵਾਹਵਾ ਜ਼ਿਆਦਾ ਹੋ ਜਾਂਦੀਆਂ ਨੇ, ਫਿਰ ਵੱਟ ਵੁੱਟ 'ਤੇ ਨਾ ਮਿੱਟੀ ਲੱਗਦੀ ਹੈ ਨਾ ਓਨਾ ਉਹ ਹੁੰਦਾ, ਅਤੇ ਉਸ ਕਰਕੇ ਵੱਟਾਂ ਪਹਿਲਾਂ ਹੀ ਆਪਾਂ ਨੇ ਬਣਾ ਕੇ ਰੱਖੀਆਂ ਹੋਈਆਂ ਜੀਰੀ ਵਾਲੀਆਂ ਵੀ। ਲਓ ਜੀ, ਮਾਰੋ ਨਿਗਾਹ ਪੇਠੇ ਦੀਆਂ ਬੇਲਾਂ 'ਤੇ।
ਹਾਂਜੀ, ਪਹੁੰਚ ਗਏ ਜੀ ਮੋਟਰ ਤੇ, ਦੂਸਰੀ ਤੇ, ਪਨੀਰੀ ਵਾਲੀ ਮੋਟਰ ਤੇ ਕਹਿ ਲਓ। ਪੰਦਰਾਂ ਜ਼ੀਰੋ ਨੌ। ਆਹ ਇੱਕ ਨੰਬਰ ਪੌਦਾ, ਆਹ ਦੋ ਨੰਬਰ ਪੌਦਾ, ਉਹ ਤਿੰਨ ਨੰਬਰ ਪੌਦਾ। ਮਤਲਬ ਕਿ ਆਹ ਪਹਿਲੇ ਨੰਬਰ ਤੇ ਬੀਜੀ ਹੈ, ਚੌਦਾਂ ਤਰੀਕ ਦੀ ਹੈ, ਸਤਾਰਾਂ ਦੀ ਹੈ, ਇਹਨੂੰ ਕੱਲ੍ਹ ਨੂੰ ਬੀਜਾਂਗੇ ਜੀ। ਤੇ ਇਹ 'ਚ ਲੱਗਿਆ ਅੱਜ ਪਹਿਲਾ UREA ਪਾਉਣ। ਪਨੀਰੀ ਦੀ ਜਰਮੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਜੰਮੀ ਆ ਪਨੀਰੀ। ਥੋੜ੍ਹੀ ਜਿਹੀ ਸਿੱਧੀ ਕਰੀਏ, ਜਿਵੇਂ ਚਾਰ ਕਿੱਲੋ ਬਿਸਵੇ ਦਾ ਬੀਜ ਪਾਇਆ ਆਪਾਂ ਨੇ, ਥੋੜ੍ਹੀ ਜਿਹੀ ਸਿੱਧੀ ਕਰੀਏ ਵੀ ਇਹਦੀ ਫੱਟੀ ਥੋੜ੍ਹੀ ਜਿਹੀ ਵਧੀਆ ਬਣ ਜਾਵੇ। ਜੇ ਸਾਢੇ ਚਾਰ ਕਿੱਲੋ ਪਾ ਦਿੰਦੇ ਹਾਂ ਤਾਂ ਥੋੜ੍ਹੀ ਜਿਹੀ ਫੱਟੀ ਇਹਦੀ ਪਤਲੀ ਬਣ ਜਾਂਦੀ ਹੈ। ਜੇ ਪੰਜ ਕਿੱਲੋ ਪਾ ਦਿੰਦੇ ਹਾਂ ਫਿਰ ਤਾਂ ਬਹੁਤ ਜ਼ਿਆਦਾ। ਪੰਜ ਕਿੱਲੋ ਦਾ ਪਰਮਲ ਦੀ ਵੀ ਪਾ ਦਈਏ, ਉਹ ਵੀ ਫੱਟੀ ਬਰੀਕ ਬਣ ਜਾਂਦੀ ਹੈ ਆਪਣੇ ਹਿਸਾਬ ਨਾਲ ਤਾਂ। ਅਤੇ ਇਹਦੀ ਚਾਰ ਕਿੱਲੋ ਬਿਸਵੇ ਦੇ ਹਿਸਾਬ ਨਾਲ ਪਾਇਆ ਹੋਇਆ ਆਪਣਾ ਬੀ ਬਿਲਕੁਲ ਪੂਰੀ ਵਧੀਆ ਖੜ੍ਹੀ ਹੈ। ਆਹ ਉਰੇ ਵੱਟ ਦੇ ਲਵੇ ਥੋੜ੍ਹਾ ਜਿਹਾ ਨੀਵਾਂ ਸੀ ਤਾਂ ਇੱਥੇ ਪਨੀਰੀ ਹੈਗੀ ਤਾਂ ਹੈਗੀ, ਪਰ ਕੈਮਰੇ 'ਚ ਥੋੜ੍ਹੀ ਆਉਂਦੀ ਘੱਟ ਹੈ ਅਤੇ ਨੇੜੇ ਕਰਕੇ ਹਿਸਾਬ ਨਾਲ ਸਾਰੀ ਜਗ੍ਹਾ ਹੈਗੀ ਆ। ਅਤੇ ਅੱਜ ਪਹਿਲਾ UREA ਲੱਗਿਆ ਲਾਉਣ ਬਾਬੇ ਦੀ ਕਿਰਪਾ ਨਾਲ, ਰੱਬ ਦਾ ਨਾਮ ਲੈ ਕੇ। ਅਤੇ ਇੱਧਰਲੀ ਪਨੀਰੀ ਦਿਖਾਵਾਂ ਜੇ ਮੈਂ ਤੁਹਾਨੂੰ ਦੂਜੀ, ਇਹ ਘਰ ਦਾ ਵੀ ਆ, ਉਹ ਹੈਗਾ ਸ਼ਕਤੀ ਵਰਧਕ ਦਾ। ਜਿਹੜੇ ਵੀਡੀਓ ਦੇਖਦੇ ਨੇ ਉਹਨਾਂ ਨੂੰ ਪਤਾ ਵੀ ਸ਼ਕਤੀ ਵਰਧਕ ਕੰਪਨੀ ਦਾ ਦੋ ਸੌ ਚਾਲੀ ਰੁਪਏ ਕਿੱਲੋ ਲਿਆ ਹੋਇਆ ਬੀ ਹੈ। ਆਹ ਹੈਗਾ ਆਪਣਾ ਘਰ ਦਾ ਬੀ ਹੈ, ਇਹ ਵੀ ਜਰਮੀਨੇਸ਼ਨ ਹੋ ਚੱਲੀ ਇਹਦੀ ਵੀ, ਦੇਖੋ ਤੁਸੀਂ, ਇਹ ਵੀ ਬੀ ਆਪਣਾ ਤਕਰੀਬਨ ਤਕਰੀਬਨ ਸਾਰੀਆਂ ਤੁਈਆਂ ਮਾਰ ਗਿਆ। ਅਤੇ ਇਹ ਵੀ ਵਧੀਆ ਜੰਮਿਆ। ਅਤੇ ਉਹਦੇ ਪਨੀਰੀ ਭਿਉਂਤੀ ਪਈ ਆ, ਉਹ ਪਰਲੀ ਕਿਆਰੀ ਕੱਲ੍ਹ ਨੂੰ ਦੇਖਾਂਗੇ ਸਵੇਰੇ ਜਾਂ ਕੱਲ੍ਹ ਨੂੰ ਸ਼ਾਮ ਨੂੰ ਬੀਜਾਂਗੇ ਜੀ। ਅਤੇ ਚਲੋ ਹੁਣ ਪਾ ਦਈਏ UREA, ਲਿਆਂਦਾ ਪਿਆ, ਕੱਲਾ UREA ਪਾਉਣਾ। ਅਗਲੀ ਵਾਰੀ ਪਾਵਾਂਗੇ ਇਹਦੇ ਵਿੱਚ ਸੰਜੀਵਨੀ ਗੋਹੇ 'ਚ ਰਲਾ ਕੇ। ਗੋਹਾ ਵੀ ਆਪਾਂ ਲਿਆ ਕੇ ਇੱਥੇ ਸਿੱਟ ਲਿਆ ਮੋਟਰ 'ਤੇ, ਅਤੇ ਕੱਲ੍ਹ ਨੂੰ ਰਲਾ ਕੇ ਉਹਨੂੰ ਅੰਦਰ ਰੱਖ ਦਾਂਗੇ ਅਤੇ ਅਗਲੇ ਦਿਨ ਪਾ ਦਾਂਗੇ ਭਰ ਕੇ, ਜਾਂ ਹੋ ਸਕਦਾ ਵੀ ਕੱਲ੍ਹ ਨੂੰ ਸ਼ਾਮ ਨੂੰ ਪਾ ਦਈਏ। ਪਾ ਦਈਏ UREA ਹੁਣ। ਪਾਤਾ ਜੀ UREA ਪਨੀਰੀ ਨੂੰ ਜੀ। ਅਤੇ ਸੂਰਜ ਤਕਰੀਬਨ ਛਿਪ ਚੱਲਿਆ, ਠੰਡੇ ਹੋਏ ਪਾਇਆ। ਅਤੇ ਪਨੀਰੀ 'ਚ ਆਪਾਂ ਤਾਂ ਹਮੇਸ਼ਾ ਹੀ ਸ਼ਾਮ ਨੂੰ ਪਾਉਂਦੇ ਹਾਂ UREA, ਅਤੇ ਦੋ ਦਿਨ ਛੱਡ ਕੇ, ਜਿਵੇਂ ਹੁਣ ਅੱਜ ਪਾਤਾ, ਕੱਲ੍ਹ ਔਰ ਪਰਸੋਂ ਨੂੰ ਨਹੀਂ ਪਾਉਂਦੇ, ਅਗਲੇ ਦਿਨ ਉਸ ਤੋਂ ਫਿਰ ਪਾ ਦਾਂਗੇ, ਯਾਨੀ ਕਿ ਚੌਥੇ ਨੂੰ ਪਾਵਾਂਗੇ ਹਲਕਾ ਹਲਕਾ, ਜਿਵੇਂ ਮੈਂ ਪਹਿਲਾਂ ਵੀਡੀਓ ਦੱਸਿਆ। ਅਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।